ਬਹੁਤ ਆਉਣ ਵਾਲੇ ਨੇ ਗੁਰੂ ਦੇ ਦਰ ਤੇ, ਬਹੁਤ ਆਉਣ ਵਾਲੇ ਨੇ ਆ ਕੇ ਸਿਜਦਾ ਕਰਨ ਵਾਲੇ, ਪਰਕਰਮਾ ਕਰਨ ਵਾਲੇ, ਬੈਠਣ ਵਾਲੇ, ਸੁਣ ਕੇ ਜਾਣ ਵਾਲੇ ਬਹੁਤੇ ਆਉਂਦੇ ਨੇ, ਬਹੁਤੇ ਚਲੇ ਜਾਂਦੇ ਨੇ, ਪਰ ਸੱਚ ਹੈ ਪ੍ਰਵਾਨ ਉਹ ਹੋਏ। ਸਾਹਿਬ ਨੇ ਕਿਹਾ ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ, ਗੁਰੂ ਦੇ ਬਚਨਾਂ ਨੂੰ ਸੱਤ ਕਰਕੇ ਮੰਨ ਲਿਆ। ਰੱਬੀ ਬੋਲ, ਸੇਵਕ ਸਿਖ ਪੂਜਨ ਸਭਿ ਆਵਹਿ, ਸਭਿ ਗਾਵਹਿ ਹਰਿ ਹਰਿ ਉੱਤਮ ਬਾਣੀ। ਇਸ ਉੱਤਮ ਬਾਣੀ ਨੂੰ ਹਰੇਕ ਬੰਦਾ ਗਾਉਂਦਾ ਹੈ, ਪਰ ਗਾਵਿਆ ਸੁਣਿਆ ਤਿਨ ਕਾ ਹਰਿ ਥਾਇ ਪਾਵੈ। ਗੁਰਦੇਵ ਨੇ ਕਿਹਾ ਉਹਨਾਂ ਦਾ ਥਾਇ ਪੈਂਦਾ ਗਾਇਆ ਹੋਇਆ ਸੁਣਿਆ ਹੋਇਆ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਜਿਨ੍ਹਾਂ ਇਹਨਾਂ ਬਚਨਾਂ ਨੂੰ ਸੱਤ ਕਰਕੇ ਮੰਨ ਲਿਆ, ਕਮਾ ਲਿਆ, ਪ੍ਰਵਾਨ ਕਰ ਲਿਆ। ਸਾਹਿਬ ਨੇ ਕਿਹਾ ਪ੍ਰਵਾਨਗੀ ਉਹਨਾਂ ਦੀ ਹੁੰਦੀ, ਉਹ ਬੰਦਿਆ ਜੀਵਨ ਦੇ ਅੰਦਰ ਜਿੱਥੇ ਗੁਰੂ ਦੇ ਦਰ ਤੇ ਆਉਣਾ ਆ, ਸਿਜਦਾ ਨਮਸਕਾਰ ਕਰਦਾ ਹੈ ਨਾ, ਗੁਰਦੁਆਰੇ ਆ ਕੇ ਗੁਰੂ ਦੇ ਅੱਗੇ ਨਮਸਕਾਰ ਕਰਦਾ ਆ, ਉੱਥੇ ਗੁਰੂ ਤੋਂ ਇਹ ਵੀ ਖੈਰ ਮੰਗਿਆ ਕਰ, ਮਾਲਕਾ ਤੇਰੇ ਆਖੇ ਹੋਏ ਬਚਨਾਂ ਦੀ ਕਮਾਈ ਵੀ ਮੇਰੀ ਜ਼ਿੰਦਗੀ ਵਿੱਚ ਆ ਜਾਵੇ, ਮੇਰੇ ਜੀਵਨ ਵਿੱਚ ਆ ਜਾਵੇ। ਇਸ ਕਰਕੇ ਮਾਲਕ ਨੇ ਕਿਹਾ ਵੀ ਇਹ ਕਮਾਈ।